ਕਲੀਨਿਕ ਅਸਿਸਟੈਂਟ ਵੱਲੋਂ ਅੱਜ ਦੇਖੇ ਪਹੁੰਚੇ ਆਮ ਆਦਮੀ ਕਲੀਨਿਕ ਬਹੁਤ ਕਲੀਨਿਕ ਨੇ ਜਿਹੜੇ ਪ੍ਰਗਟ ਭਗਵੰਤ ਮਾਨ ਦੀ ਸਰਕਾਰ ਵੱਲੋਂ ਖੋਲੇ ਗਏ ਅੱਜ ਭਗਵੰਤ ਮਾਨ ਦੀ ਸਰਕਾਰ ਵੱਲੋਂ ਖੋਲੇ ਕਲੀਨਿਕਾਂ ਦੇ ਜਿਹੜੇ ਮੁਲਾਜ਼ਮ ਆ ਉਹ ਇੱਥੇ ਛੜਕਾ ਦੇ ਰੋਲ ਰਹੇ ਨੇ ਜਿਹੜਾ ਭਗਵੰਤ ਸਤਮਾਨ ਦਾ ਪਾਇਲਟ ਪ੍ਰੋਜੈਕਟ ਆ ਉਹ ਹੋਰ ਮੁਲਾਜ਼ਮ ਇੱਥੇ ਛੜਕਦੇ ਆ ਆ ਕੇ ਬਾਹਰ ਉੱਤੇ ਆ ਤੇ ਬਾਕੀ ਮੁਲਾਜ਼ਮਾਂ ਦਾ ਜਾਂ ਬਾਕੀ ਆਮ ਜਨਤਾ ਦਾ ਕੁਰਬਾਨਾ ਸੋ ਅੱਜ ਅਸੀਂ ਇੱਥੇ ਜਿਹੜਾ ਸੰਘਰਸ਼ ਦਾ ਮੇਗਾ ਲਗਾਉਣ ਆਏ ਆ ਪਰਿਵਾਰਾਂ ਦੀ ਜਿੰਨੀ ਚੋੜਾਂ ਦੇ ਵਿੱਚ ਅੱਜ ਤੋਂ ਦੂਰ ਹੋ ਕੇ ਪਹਿਨਾ ਮੇਥੋਂ ਦੇ ਕੈਬਨਿਟ ਮੰਤਰੀ ਰਾਜੀਵ ਭੁਨਰ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਪਰ ਅਜੇ ਤੱਕ ਪੰਜਾਬ ਸਰਕਾਰ ਤੱਕ ਉਹਨਾਂ ਨਹੀਂ ਪਹੁੰਚਿਆ ਉਹਨਾਂ ਨੇ ਹੱਥ ਦੁਪੇ ਸਾਫ਼ ਕਰਕੇ ਮਨੂਣਾ ਇਦਾਂ ਸਾਡੇ ਮੰਗ ਪੱਤਰ ਨੂੰ ਰੋਕਿਆ ਠੀਕਾ ਕੇ ਹੱਥ ਮਾਰ ਦਤੇ ਤਾਂ ਸੇਰੇ ਰੱਖੇ ਸੀ ਸੀਆਈਡੀ ਦੇ ਥਰੂ ਡੀਸੀ ਸਾਹਿਬ ਤੋਂ ਸਮਾਂ ਮੰਗਿਆ ਸਮਾਣੀ ਦਿੱਤਾ ਗਿਆ ਸੋ ਅੱਜ ਸਾਨੂੰ ਇਥੇ ਆ ਕੇ ਜਿਹੜਾ ਰੋਜ਼ ਪ੍ਰਦਰਸ਼ਨ ਕਰਨਾ ਪਿਆ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਸਾਡੇ ਨਾਲ ਪੰਜਾਬ ਸਰਕਾਰ ਇਹ ਤਕਾ ਕਰ ਰਹੀ ਆ ਤੇ ਤੁਸੀਂ ਸਾਡੀ ਮੰਗ ਜਿਹੜੀ ਸੀਐਮ ਸਾਹਿਬ ਤੱਕ ਪਹੁੰਚਾਓ ਸੀਐਮ ਸਾਹਿਬ ਵੀ ਅੱਗੋਂ ਗੱਲਾਂ ਦੇ ਖੜਾ ਬਣਾਏ ਜਾਂਦੇ ਨੇ ਤਿੰਨ ਵਾਰੀ ਸਾਨੂੰ ਮੀਟਿੰਗਾਂ ਦਿੱਤੀਆਂ ਨੇ ਕਿਉਂ ਮੀਟਿੰਗਾਂ ਦੇ ਵਿੱਚ ਸਾਨੂੰ ਪੰਜਾਬ ਭਵਨ ਤੋਂ ਜਾ ਕੇ ਵਾਪਸ ਮੁੜਨਾ ਪੈਂਦਾ ਕਹਿੰਦੇ ਸੀਐਮ ਸਾਹਿਬ ਦਾ ਤੇ ਅੱਜ ਸ਼ਡਿਊਲ ਹੀ ਕੋਈ ਨਹੀਂ ਹੈਗਾ ਸੋ ਸੀਐਮ ਸਾਹਿਬ ਕੋਈ ਤੇ ਸਰਕਾਰੀ ਖਰਚਿਆਂ ਦੇ ਪੰਜਾਬ ਦੇ ਦੌਰੇ ਕਰਨ ਦਾ ਜੇ ਸਾਡੀਆਂ ਜੇਬਾਂ ਦੇ ਵਿੱਚੋਂ ਜਿਹੜੇ ਤੁਸੀਂ ਟੈਕਸ ਕੱਟਣਦੇ ਆ ਜੇ ਉਹਨਾਂ ਖਰਚਿਆਂ ਦੇ ਨਾਲ ਤੁਸੀਂ ਇੱਥੇ ਪੰਜਾਬ ਦੇ ਦੌਰੇ ਕਰਨਦੇ ਆ ਜੇ ਪਰ ਅਸੀਂ ਤੇ ਆਪਣੀਆਂ ਜੇਬਾਂ ਤੋਂ ਖਰਚ ਕਰ ਚੁੱਕੇ ਤੇ ਮੀਟਿੰਗਾਂ ਤੇ ਜਾਂਦੇ ਆ ਸਾਡੇ ਬਾਰੇ ਵੀ ਸੋਚੋ ਉੱਤੋਂ ਤਨਖਾਹ ਸਾਨੂੰ ਤੁਸੀਂ 12000 ਦਿੰਦੇ ਜੇ ਅਸੀਂ ਉਹ ਫਾਰਮੇਸੀ ਆਫਸਰ ਆ ਜਿਨ੍ਹਾਂ ਨੇ ਡਿਗਰੀਆਂ ਡਿਪਲੋਮੇ ਕੀਤੇ ਆ ਤੇ ਤਨਖਾਹ ਕਿੰਨੀ ਦੇਣਦੇ ਤੁਸੀਂ ਪਰ ਪੇਸ਼ੈਂਟ 12 ਰੁਪਏ ਜੋ ਕਿ ਸਾਡੇ 12000 ਰੁਪਏ ਫਾਰਮੇਸੀ ਆਫਸਰ ਦੀ ਤੇ 11 ਰੁਪਏ ਕਲੀਨिकल ਸਾਇੰਸਟਿਸਟ ਅਸਿਸਟੈਂਟ ਨੂੰ ਦੇਂਦੇ ਆ ਸਾਡੇ 11000 ਰੁਪਏ ਕਲੀਨिकल ਅਸਿਸਟੈਂਟ ਲਈ ਸੋ ਭਗਵਾਨ ਦਮਤਾਰ ਜੇਕਰ ਤੁਸੀਂ ਸਾਡੇ ਨਾਲ ਬਹਿ ਕੇ ਮੀਟਿੰਗਾਂ ਨਹੀਂ ਕਰਦੇ ਸਾਡੇ ਮਸਲੇ ਹੱਲ ਨਹੀਂ ਕਰਦੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਜਾਗੋ ਕੱਢ ਕੇ ਤੁਹਾਡਾ ਪਿੰਡ ਸਿਆਪਾ ਕਰਾਂਗੇ ਔਰ ਨਾਲ ਦੀ ਨਾਲ ਆਮ ਆਦਮੀ ਕਲੀਨਿਕਾਂ ਦੀ ਓਥੇ ਵੀ ਬੰਦ ਕੀਤੀ ਜਾਊਗੀ ਤੁਹਾਡਾ ਅਸਲੀ ਚਿਹਰਾ ਜਿਹੜਾ ਲੋਕਾਂ ਸਾਹਮਣੇ ਲਿਆਂਦਾ ਜਾਏ ਇਹ ਮਹੱਤਵਪੂਰਨ 2027 ਨੂੰ ਆਉਣ ਵਾਲੀਆਂ ਮੋਚਨਾ ਬਹੁਤ ਜ਼ਰੂਰੀਆਂ ਤੇ ਉਹਨਾਂ ਲੈਕਨਰ ਦੇ ਵਿੱਚ ਫਰਦਾ ਜਿਹੜਾ ਜਲੂਸ ਚੰਗੀ ਤਰ੍ਹਾਂ ਕੱਢਿਆ ਜਾਊਗਾ ਤੁਹਾਡੀ ਸਰਕਾਰ ਦਾ ਜਿਹੜੀ ਇਸ ਚੇਤੇ ਕਰਦੇ ਆ। ਅੱਛਾ ਮੰਗਾਣੇ ਸਾਡੇ ਅਪਾਇੰਟਮੈਂਟ ਲੈਟਰ ਜਿਹੜੇ ਵਿਆਹ ਹੀ ਦਾਸ ਗਏ ਅਸੀਂ ਜਿਹੜਾ ਸਾਡਾ ਬਣਾ ਕੇ ਰੱਖਿਆ ਉਹ ਅਪਾਇੰਟਮੈਂਟ ਲੈਟਰ ਵਾਪਸ ਕੀਤੇ ਜਾਣ ਤੇ ਸਾਡੇ ਅਪਾਇੰਟਮੈਂਟ ਲੈਟਰ ਰੈਗੂਲਰ ਅਪਾਇੰਟਮੈਂਟ ਲੈ ਕੇ ਸਾਨੂੰ ਦਿੱਤੇ ਜਾਣ ਤੇ ਸਾਨੂੰ ਰੇਗਲਰ ਮਜ਼ਦਮਾ ਵਾਲੇ ਕੱਤੇ ਤੇ ਹੋਰ ਸੀ ਹੋਣ ਤਾਂ ਦੀ 21 ਇੰਸਟ੍ਰਕਟਰ ਜੂਨੀਅਨ ਦਾ ਸੂਬਾ ਪ੍ਰਧਾਨਾ ਜੀ ਦੇ ਪਿਛੇ ਅੱਜ ਅਸੀਂ ਸਰ ਇੱਥੇ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਦੇ ਜਿਹੜਾ ਇੱਥੇ ਫਿਰ ਇਕੱਠੇ ਹੋ ਰਹੇ ਆ ਕਿਉਂਕਿ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਇਹ ਤੋਂ ਪਹਿਲਾਂ ਜੰਨੀ ਸਾਥ ਦੀ ਸਰਕਾਰ ਦੇ ਵਿੱਚ ਅਸੀਂ ਆਏ ਸੀ ਉਹਨਾਂ ਨਾਲ ਵੀ ਸਾਡੀਆਂ ਮੀਟਿੰਗਾਂ ਹੋਈਆਂ ਸੀ ਪਰ ਉਸ ਤੋਂ ਬਾਅਦ ਇਹ ਸਰਕਾਰ ਆਈ ਸਾਨੂੰ ਪੱਕੇ ਮੁਲਾਜ਼ਮਾਂ ਨੂੰ ਇੱਕ ਉਮੀਦ ਸੀ ਕਿ ਨਵੀਂ ਸਰਕਾਰ ਆਊਗੀ ਤੇ ਇਹ ਜਿਹੜਾ ਵਾ ਸਾਡਾ ਭਵਿੱਖ ਸਵਾਰਨ ਲਈ ਬਹੁਤ ਮਤਲਬ ਕੇ ਕਦਮ ਵਧਿਆ ਚੁੱਕੋਗੇ ਪਰ ਜਦੋਂ ਦੀ ਇਹ ਸਰਕਾਰ ਆਈ ਆ ਸਾਡੀ ਬਹੁਤ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਮੀਟਿੰਗਾਂ ਤਿੰਨ ਚਾਰ ਵਾਰ ਹੋ ਚੁੱਕੀਆਂ ਹਰਪਾਲ ਟੀਮਾ ਸਾਡੇ ਡਿਪਾਰਟਮੈਂਟ ਦੇ ਮੰਤਰੀ ਆ ਜੀ ਹਰਜੋਤ ਸਿੰਘ ਬਾਜ ਜੀ ਉਹਨਾਂ ਨਾਲ ਮਿਲ ਲਾ ਚੁੱਕੀਆਂ ਔਰ ਹਰ ਵਾਰ ਸਾਨੂੰ ਇੱਕ ਮਿੱਟੀ ਗੋਲੀ ਦੇ ਕੇ ਜਿਹੜਾ ਤੋਰ ਦਿੱਤਾ ਜਾਂਦਾ ਤੇ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ ਤੇ ਮਤਲਬ ਕਿ ਵਾਰ-ਵਾਰ ਜਿਹੜਾ ਵਾ ਸਾਨੂੰ ਇਹੀ ਜਿਹੜਾ ਵਾ ਸ਼ੁਭਾਚਨ ਦਿੱਤਾ ਜਾਂਦਾ ਕਿ ਤੁਹਾਡੀ 10 ਦਿਨਾਂ ਤੱਕ ਜਿਹੜਾ ਵਾ ਤੁਹਾਡਾ ਮੰਗਾ ਸੰਬੰਧੀ ਫਾਈਲ ਜਿਹੜੀ ਉਹ ਕਲੀਅਰ ਕਰ ਦਿੱਤੀ ਜਾਊਗੀ ਪਰ ਅੱਜ ਤੱਕ ਜਿਹੜਾ ਵਾ ਸਾਨੂੰ ਕੋਈ ਵੀ ਜਿਹੜਾ ਵਾ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਕੀ ਪ੍ਰੈਕਟ ਕਰੋਗੇ ਅੱਗੇ ਜੇ ਸਾਡੀਆਂ ਮੰਗਾਂ ਸਰ ਨਹੀਂ ਮੰਨੀਆਂ ਜਾਂਦੀਆਂ ਤੇ ਜਿੰਨੇ ਲੋਕਾਂ ਕਹਿੰਦੇ ਜਮਨੀ ਚੋਣਾ ਇਹ ਚੱਲਦਾ ਪਿਆ 2 11 ਤਰੀਕ ਤੱਕ ਅਸੀਂ ਇੱਕ ਵਾਰ ਫੇਰ ਇੱਥੇ ਪ੍ਰਦਰਸ਼ਨ ਕਰਾਂਗੇ ਉਹ ਤੋਂ ਬਾਅਦ ਵੀ ਆਉਣ ਵਾਲੀਆਂ ਜਿਹੜੀਆਂ ਜਨਰਲ ਇਲੈਕਸ਼ਨ ਆਊਗੀ 2027 ਦੇ ਵਿੱਚ ਉਹਦੇ ਵਿੱਚ ਵੀ ਸਰਕਾਰ ਦੇ ਖਿਲਾਫ ਫੇਰ ਜਿਹੜਾ ਪੂਰਾ ਜਿਹੜਾ ਵਾ ਉਹ ਪ੍ਰਦਰਸ਼ਨ ਕਰਾਂਗੇ ਤਾਂ ਕਿ ਜਿਹੜਾ ਉਹਨਾਂ ਵਾਲੇ ਅੱਗੇ ਸਰਕਾਰ ਜਿਹੜੀ ਆ ਦੁਬਾਰਾ ਇਹ ਇਹਦੇ ਨਾਂ 'ਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੁਆਰਾ ਇਹ ਜਿਹੜਾ ਵਾ ਲਾਰੇ ਨਾਂ ਲਾਵੇ ਤੇ ਜਿਹੜਾ ਵਾ ਪੰਜਾਬ ਦੇ ਜਨਤਾ ਦਾ ਸ਼ੋਸ਼ਣ ਨਾ ਕਰੇ